ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਆਪ ਜੀ ਨਾਲ Param Paras ਵਿੱਚੋਂ ਇੱਕ ਪ੍ਰਸੰਗ ਸਾਂਝਾ ਕਰਨ ਜਾ ਰਹੇ ਹਾਂ। ਅੱਜ ਦਾ ਪ੍ਰਸੰਗ ਹੈ Dua Kabul Ho। ਆਮੀਨ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਐਨੀ ਗੁਣਾਂ ਭਰਪੂਰ ਹੈ ਔਰ ਉਹਨਾਂ ਦੀ ਜੀਵਨ ਕਿਤਾਬ ਦਾ ਹਰ ਇੱਕ ਪੱਤਰਾ ਅਜਿਹੀਆਂ ਕਮਾਲ ਦੀਆਂ ਘਟਨਾਵਾਂ ਨਾਲ ਭਰਿਆ ਪਿਆ ਹੈ ਕਿ ਜਿਸ ਪੱਤਰੇ ਤੇ ਵੀ ਨਜ਼ਰ ਜਾਂਦੀ ਹੈ, ਜ਼ੁਬਾਂ ਅਸ਼ ਅਸ਼ ਪੁਕਾਰ ਉੱਠਦੀ ਹੈ ਔਰ ਦਿਲ ਵਿੱਚੋਂ ਇੱਕ ਖਿੱਚ ਭਰੀ ਸੱਦ ਉੱਠ ਜ਼ੁਬਾਂ ਤੇ ਆ ਜਾਂਦੀ ਹੈ ਕਿ ਸੋਨੇ ਦੇ ਪੱਤਰੇ ਨੇ ਦਸਮੇਸ਼ ਦੀ ਕਿਤਾਬ ਦੇ ਹਰ ਇੱਕ ਪੱਤਰੇ ਨੂੰ ਸੀਨੇ ਨਾਲ ਲਾ ਲਵਾਂ। ਸੰਗਤ ਜੀ, ਇਸ ਬ੍ਰਹਿਮੰਡ ਦੀ ਸਭ ਨਾਲੋਂ ਮਹਾਨ ਰੂਹਾਨੀ ਰੂਹ, ਸਭ ਨਾਲੋਂ ਉੱਚੇ ਰੱਬੀ ਆਤਮਾ ਮਹਾਂਪੁਰਖ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਚਰਿੱਤਰ ਨੂੰ ਸਮੁੱਚੇ ਰੂਪ ਵਿੱਚ ਬਿਆਨ ਕਰ ਸਕੇ ਅਜਿਹੀ ਕੋਈ ਕਲਮ ਅਜੇ ਤੱਕ ਵਜੂਦ ਵਿੱਚ ਨਹੀਂ ਆਈ। ਦਸਮੇਸ਼ ਪਿਤਾ ਜੀ ਦੇ ਜੀਵਨ ਨੂੰ ਅੰਦਰਲੀ ਪ੍ਰੀਤ ਤਾਰ ਸਦਕਾ ਅਤ ਨੇੜਿਓਂ ਮਹਿਸੂਸ ਕਰਨ ਵਾਲੇ ਮਹਾਨ ਸ਼ਾਇਰ ਅੱਲਾ ਯਾਰ ਖਾਂ ਜੋਗੀ ਜੀ ਵੀ ਸੱਚੇ ਪਾਤਸ਼ਾਹ ਜੀ ਦੀ ਉਸਤਤ ਲਿਖਦੇ ਲਿਖਦੇ ਕਲਮ ਛੱਡ ਪੁਕਾਰ ਉੱਠੇ ਸਨ। ਹਾਸ਼ਾ, किसी मुर्शद में यह ईसार नहीं है, यह प्यार किसी पीर में ज़िनहार नहीं है। हर चंद मेरे हाथ में पुरज़ोर कलम है, सतगुर के लिखूं वसफ़ कहाँ ताब रकम है। ਅਰਥਾਤ ਆਫਰੀਨ, ਕਿਸੇ ਹੋਰ ਮੁਰਸ਼ਦ ਵਿੱਚ ਇਹੋ ਜਿਹਾ ਪਰਸਵਾਰਥ ਹੋ ਹੀ ਨਹੀਂ ਸਕਦਾ ਔਰ ਨਾ ਹੀ ਕਿਸੇ ਹੋਰ ਪੀਰ ਵਿੱਚ ਆਪਣੇ ਸੇਵਕਾਂ ਪ੍ਰਤੀ ਇਸ ਤਰ੍ਹਾਂ ਦਾ ਪਿਆਰ ਹੋ ਸਕਦਾ ਹੈ। ਬੇਸ਼ੱਕ ਮੇਰੇ ਹੱਥ ਵਿੱਚ ਬਹੁਤ ਸ਼ਕਤੀਸ਼ਾਲੀ ਕਲਮ ਹੈ, ਪਰ ਸਤਿਗੁਰੂ ਜੀ ਦੀਆਂ ਖੂਬੀਆਂ ਬਿਆਨ ਕਰ ਸਕੇ ਅਜਿਹੀ ਸ਼ਕਤੀ ਇਸ ਵਿੱਚ ਜ਼ਰਾ ਜਿੰਨੀ ਵੀ ਨਹੀਂ ਹੈ। ਇਸੇ ਤਰ੍ਹਾਂ ਹੀ ਇੱਕ ਕਵੀ ਨੇ ਉਸ ਕਲਾਕਾਰ ਦੀਆਂ ਮੁਸ਼ਕਲਾਂ ਦਾ ਵਰਣਨ ਆਪਣੀ ਇੱਕ ਕਵਿਤਾ ਵਿੱਚ ਬੜੇ ਹੀ ਸੁੰਦਰ ਢੰਗ ਨਾਲ ਕੀਤਾ ਹੈ, ਜੋ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨ ਤਸਵੀਰ ਬਣਾਉਣ ਦੀ ਕੋਸ਼ਿਸ਼ ਕਰ ਤਾਂ ਰਿਹਾ ਹੈ, ਪਰ ਸਫਲ ਨਹੀਂ ਹੋ ਪਾ ਰਿਹਾ।
ਉਸ ਨੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ ਜਾਂਦੀ ਨਹੀਂ। ਮੈਂ ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਜਾਂਦੀ ਨਹੀਂ। ਮੈਂ ਸੂਲਾਂ ਦੀ ਸੇਜ ਬਣਾ ਲੈਂਦਾ, ਪਰ ਖੰਜਰ ਪਿਆਲਾ ਬਣਦਾ ਨਹੀਂ। ਮੇਰੀ ਕਲਮ ਨੂੰ ਕੰਬਣੀ ਛਿੜ ਜਾਵੇ, ਫਿਰ ਕਲਮ ਚਲਾਈ ਜਾਂਦੀ ਨਹੀਂ। ਤਸਵੀਰ ਭਲਾ ਜੇ ਬਣ ਜਾਵੇ, ਜਜ਼ਬਾਤ ਬਣਾਏ ਜਾਂਦੇ ਨਹੀਂ। ਉਹਦੇ ਨੈਣਾਂ ਵਿੱਚ ਜੋ ਮਸਤੀ ਸੀ, ਨੈਣਾਂ ਵਿੱਚ ਪਾਈ ਜਾਂਦੀ ਨਹੀਂ। ਮੈਂ ਸ਼ਮਸ਼ੀਰ ਬਣਾਵਣ ਲੱਗਦਾ ਹਾਂ, ਫਿਰ ਉਹ ਵੀ ਅਧੂਰੀ ਰਹਿ ਜਾਵੇ। ਜਿਵੇਂ ਸਰਸਾ ਕੰਢੇ ਚਮਕੀ ਸੀ, ਉਹ ਚਮਕ ਦਿਖਾਈ ਜਾਂਦੀ ਨਹੀਂ। ਉਸ ਖੂਨ ਪੁੱਤਾਂ ਦਾ ਚੋ ਚੋ ਕੇ ਇੱਕ ਮਹਿਲ ਬਣਾਇਆ ਸਿੱਖੀ ਦਾ, ਪਰ ਮੇਰੇ ਰੰਗ ਬਜ਼ਾਰੀ ਨੇ ਵਿੱਚੋਂ ਰਤ ਚੁਆਈ ਜਾਂਦੀ ਨਹੀਂ। ਮੈਂ ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਜਾਂਦੀ ਨਹੀਂ। ਉਸ ਨੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ ਜਾਂਦੀ ਨਹੀਂ। ਸੋ ਜੋਦੜੀ ਹੈ ਸਾਹਿਬੇ ਕਮਾਲ ਸਤਿਗੁਰ ਜੀ ਆਪ ਸੀਸ ਤੇ ਹੱਥ ਰੱਖ ਕੇ ਸੋਨੇ ਦੇ ਪੱਤਰਿਆਂ ਜੜੀ ਆਪਣੀ ਜੀਵਨ ਕਿਤਾਬ ਵਿੱਚੋਂ ਕੁਝ ਅਜਿਹੇ ਹੀਰੇ ਮੋਤੀ ਇਕੱਤਰ ਕਰਵਾ ਲੈਣ ਕਿ ਸਾਰੀ ਸੰਗਤ ਉਹਨਾਂ ਦੇ ਇਲਾਹੀ ਦੀਦਾਰਿਆਂ ਨਾਲ ਸਰਸ਼ਾਰ ਹੋ ਉੱਠੇ। ਆਮੀਨ। ਪਿਆਰਿਓ, ਅਗਰ ਆਪ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਦਿਲ ਖਿੱਚਵੇਂ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ, ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ। ਰਸਿਕ ਵੈਰਾਗਨ ਚੈਨਲ ਵਿੱਚ ਆਪ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ ਸੁਣ ਸਕਦੇ ਹੋ। ਇਹਨਾਂ ਜੀਵਨੀਆਂ, ਕਵਿਤਾਵਾਂ, ਗੁਰਬਾਣੀ ਵਿਚਾਰ, ਕੀਰਤਨ ਆਦਿ ਨੂੰ ਅਲੱਗ-ਅਲੱਗ ਗਰੁੱਪ ਵਿੱਚ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।